ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਇੱਕ ਐਸਾ ਤੁਹਾਨੂੰ ਮੰਤਰ ਦੱਸਣ ਵਾਲੇ ਹਾਂ ਕਿ ਤੁਸੀਂ ਜੋ ਵੀ ਸੋਚੋਗੇ ਉਹੀ ਚੀਜ਼ ਤੁਹਾਨੂੰ ਮਿਲ ਜਾਵੇਗੀ। ਇਸ ਮੰਤਰ ਦਾ ਤੁਹਾਨੂੰ 7 ਦਿਨਾਂ ਵਿੱਚ ਰਿਜ਼ਲਟ ਵੀ ਮਿਲ ਜਾਵੇਗਾ, ਤੁਹਾਡੀ ਜ਼ਿੰਦਗੀ ਖੁਸ਼ਹਾਲ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਨੂੰ ਕਦੇ ਵੀ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਇੱਕ ਮੰਤਰ ਜਿਹਦੇ ਨਾਲ ਅਸੀਂ ਜੋ ਵੀ ਸੋਚਾਂਗੇ ਉਹੀ ਸਾਨੂੰ ਮਿਲ ਜਾਵੇਗਾ। ਤਾਂ ਫਿਰ ਉਹ ਕਿਹੜਾ ਮੰਤਰ ਹੈ ਤੇ ਕਿਹੜੇ ਵੇਲੇ ਅਸੀਂ ਉਹ ਬੋਲਣਾ ਹੈ ਜਾਂ ਧਿਆਨ ਦੇ ਨਾਲ ਸੁਣਨਾ ਹੈ। ਸੋ ਸਾਧ ਸੰਗਤ ਜੀ, ਉਸ ਬਾਰੇ ਜਾਣਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸੁਣਨਾ, ਕਿਉਂਕਿ ਕਦੇ ਵੀ ਅੱਧੀ ਤੇ ਅਧੂਰੀ ਗੱਲ ਸਮਝ ਨਹੀਂ ਆਉਂਦੀ। ਤੇ ਅੱਜ ਦੀ ਵੀਡੀਓ ਨੂੰ ਸਮਝਣ ਦਾ ਵਿਸ਼ਾ ਹੈ, ਇਹਨੂੰ ਧਿਆਨ ਦੇ ਨਾਲ ਹੀ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਅੱਜ ਦੀ ਵੀਡੀਓ ਵਿੱਚ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਿਲਾਂ ਦੇ ਹੱਲ ਹਨ ਕਿ ਜੋ ਮਨੁੱਖ ਆਖ ਦਿੰਦੇ ਹਨ ਸਾਡੀ ਜ਼ਿੰਦਗੀ ਮੁਸ਼ਕਿਲਾਂ ਦੇ ਨਾਲ ਭਰੀ ਹੋਈ ਹੈ, ਸਮੱਸਿਆਵਾਂ ਹਨ, ਦੁੱਖ ਹਨ, ਚਿੰਤਾਵਾਂ ਹਨ ਜੋ ਕਿ ਸਾਡਾ ਖਹਿੜਾ ਹੀ ਨਹੀਂ ਛੱਡਦੀਆਂ, ਉਹ ਵੀ ਇਸ ਵੀਡੀਓ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਅਤੇ ਜਿਹੜੇ ਆਖ ਦਿੰਦੇ ਹਨ ਕਿ ਸਾਡੇ ਮਨ ਦੀ ਇੱਛਾ ਜਾਂ ਅਰਦਾਸ ਕੋਈ ਵੀ ਪੂਰੀ ਨਹੀਂ ਹੁੰਦੀ, ਉਹ ਵੀ ਅੱਜ ਦੀ ਵੀਡੀਓ ਨੂੰ ਪੂਰੇ ਹੀ ਧਿਆਨ ਨਾਲ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਸਮਝਣ ਦਾ ਵਿਸ਼ਾ ਹੈ। ਜਿਹਨੇ ਸਮਝ ਲਿਆ ਉਹਨੇ ਸਮਝੋ ਕਿ ਸਭ ਕੁਝ ਪਾ ਲਿਆ। ਹੁਣ ਜਾਣ ਲੈਂਦੇ ਹਾਂ ਜੀ ਉਹ ਕਿਹੜਾ ਮੰਤਰ ਹੈ, ਕਿਹੜੀ ਜੁਗਤੀ ਹੈ। ਵੇਖੋ ਜੀ, ਸਾਡੇ ਸੰਤ ਮਹਾਂਪੁਰਖ ਸਾਨੂੰ ਹਮੇਸ਼ਾ ਹੀ ਇੱਕੋ ਗੱਲ ਸਮਝਾਉਂਦੇ ਹੁੰਦੇ ਹਨ ਕਿ ਸਾਡੇ ਮਨ ਦੀ ਸ਼ਕਤੀ ਬਹੁਤ ਹੀ ਪਾਵਰਫੁਲ ਹੈ। ਮਨ ਦੀ ਸ਼ਕਤੀ ਦੇ ਰਾਹੀਂ ਸਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਹਰ ਇੱਕ ਇਨਸਾਨ ਕੀ ਜੋ ਸੋਚੀਏ ਉਹੀ ਸੱਚ ਹੁੰਦਾ ਹੈ, ਤਾਂ ਚੰਗਾ ਚੰਗਾ ਹੀ ਸੋਚਿਆ ਕਰੋ, ਪਰ ਆਪਾਂ ਤਾਂ ਹਰ ਵੇਲੇ ਚੰਗਾ ਹੀ ਸੋਚਦੇ ਹਾਂ। ਕਿਹੜਾ ਮਨੁੱਖ ਹੈ ਜਿਹੜਾ ਆਪਣੇ ਲਈ ਦੁੱਖ ਮੰਗਦਾ ਹੋਵੇਗਾ? ਸਾਡੇ ਆਪਾਂ ਆਪਣੇ ਲਈ ਹਮੇਸ਼ਾ ਹੀ ਅਸੀਂ ਸੁੱਖ ਮੰਗਦੇ ਹਾਂ। ਸਾਰੇ ਹੀ ਧਨ ਦੌਲਤ ਮੰਗਦੇ ਹਨ, ਧੀਆਂ ਪੁੱਤਰ ਮੰਗਦੇ ਹਨ, ਸੁੱਖ ਸਹੂਲਤਾਂ ਮੰਗਦੇ ਹਨ, ਪਰ ਮਿਲਦਾ ਉਸਦੇ ਉਲਟ ਹੈ। ਕਈ ਵਾਰ ਜਿਨ੍ਹਾਂ ਨੇ ਸੁੱਖ ਮੰਗਿਆ ਉਹਨਾਂ ਨੂੰ ਕਈ ਵਾਰ ਦੁੱਖ ਮਿਲ ਜਾਂਦਾ ਹੈ। ਪੈਸੇ ਦੀ ਜਗ੍ਹਾ ਕਈਆਂ ਨੂੰ ਗਰੀਬੀ ਪੱਲੇ ਪੈ ਜਾਂਦੀ ਹੈ। ਕਹਿਣ ਦਾ ਮਤਲਬ ਹੈ ਕਿ ਇਹ ਕੀ ਚਾਹੁੰਦੇ ਹਨ ਕਿ ਸਾਰੇ ਹੀ ਸੁੱਖ ਹੀ ਸੋਚਦੇ ਹਨ, ਸੁੱਖਾਂ ਬਾਰੇ ਹੀ ਸੋਚਦੇ ਹਨ, ਪਰ ਦੁੱਖ ਕਿਉਂ ਮਿਲਦੇ ਹਨ? ਇੱਥੇ ਝੂਠਾ ਕੌਣ ਹੈ ਜਿਨ੍ਹਾਂ ਨੇ ਇਹ ਗੱਲ ਸਾਨੂੰ ਕਹੀ ਹੈ? ਜਾਂ ਫਿਰ ਅਸੀਂ ਇਹ ਗੱਲ ਨੂੰ ਸਮਝਣ ਦੇ ਲਈ ਇੱਕ ਨਿੱਕੀ ਜਿਹੀ ਕਹਾਣੀ ਰੂਪੀ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ।
ਇਸ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ, ਜਿਨ੍ਹਾਂ ਨੂੰ ਤੁਸੀਂ ਬਿਲਕੁਲ ਹੀ ਧਿਆਨ ਦੇ ਨਾਲ ਸੁਣਨਾ ਹੈ। ਇੱਦਾਂ ਹੀ ਆਖਦੇ ਹਨ, ਇੱਕ ਵਾਰ ਦੀ ਗੱਲ ਹੈ, ਇੱਕ ਮਨੁੱਖ ਆਪਣੀ ਜ਼ਿੰਦਗੀ ਵਿੱਚ ਬੜਾ ਪਰੇਸ਼ਾਨ, ਚਾਰ ਚੁਫੇਰਿਆਂ ਤੋਂ ਦੁੱਖਾਂ ਦੇ ਨਾਲ ਘਿਰਿਆ ਹੋਇਆ ਸੀ। ਕਾਰੋਬਾਰ ਦੇ ਵਿੱਚ, ਘਰ ਪਰਿਵਾਰ ਦੇ ਵਿੱਚ ਵੀ ਕਲੇਸ਼ ਸੀ। ਚਾਰਾਂ ਹੀ ਪਾਸਿਆਂ ਤੋਂ ਉਹਨੂੰ ਤਾਨੇ ਮਿਹਣੇ ਸੁਣਨੇ ਪੈਂਦੇ ਸਨ ਕਿ ਤੇਰੀ ਵਜ੍ਹਾ ਦੇ ਨਾਲ ਕਾਰੋਬਾਰ ਵਿੱਚ ਘਾਟਾ ਪਿਆ ਹੈ, ਤੇਰੀ ਵਜ੍ਹਾ ਦੇ ਨਾਲ ਘਰ ਵਿੱਚ ਕਲੇਸ਼ ਹੁੰਦਾ ਹੈ। ਮਤਲਬ ਕਿ ਸਾਰੇ ਦੁੱਖਾਂ ਦੇ ਲਈ, ਘਰ ਦੀਆਂ ਪਰੇਸ਼ਾਨੀਆਂ ਦੇ ਲਈ ਉਸੇ ਇਨਸਾਨ ਨੂੰ ਹੀ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ। ਹਰ ਪੱਖੋਂ, ਹਰ ਪਾਸਿਓਂ ਉਹਨੂੰ ਤਾਨੇ ਮਿਹਣੇ ਵੱਜਦੇ ਹਨ। ਜ਼ਿੰਦਗੀ ਦੇ ਵਿੱਚ ਇੱਕ ਵੀ ਸੁੱਖ ਨਹੀਂ ਸੀ। ਪਰ ਉਹ ਮਨੁੱਖ ਦੀ ਇੱਕ ਖਾਸੀਅਤ ਕਿਉਂ ਨਹੀਂ ਸੀ ਕਿ ਉਹ ਹਿੰਮਤ ਨਹੀਂ ਸੀ ਹਾਰਦਾ। ਹਰ ਉਹ ਕਹਿੰਦਾ ਜੋ ਵੀ ਆਪਣੇ ਦੁੱਖਾਂ ਦਾ ਛੁਟਕਾਰਾ ਇੱਕ ਦਿਨ ਉਹ ਪਾ ਕੇ ਹੀ ਰਹੇਗਾ, ਕਿ ਮੈਨੂੰ ਜਿਹੜੇ ਤਾਨੇ ਮਿਹਣੇ ਲੋਕ ਮਾਰਦੇ ਹਨ, ਮੈਨੂੰ ਦੁੱਖਾਂ ਦਾ ਤਰਲਾ ਦੱਸਦੇ ਹਨ, ਇਹਨਾਂ ਦੇ ਸਾਹਮਣੇ ਮੈਂ ਆਪਣੇ ਆਪ ਨੂੰ ਸੱਚਿਆਂ ਸਿੱਧ ਕਰਕੇ ਹੀ ਰਹਾਂਗਾ। ਹਿੰਮਤ ਨਹੀਂ ਸੀ ਹਾਰਦਾ। ਆਪਣੇ ਦੁੱਖਾਂ ਤੇ ਪਰੇਸ਼ਾਨੀਆਂ ਦਾ ਹੱਲ ਲੱਭਣ ਦਾ ਹਰ ਇੱਕ ਯਤਨ ਕਰਦਾ। ਇੱਕ ਦਿਨ ਉਸਦੇ ਇੱਕ ਦੋਸਤ ਨੇ ਕਿਹਾ, ਤੇਰੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਹਨ, ਇਹਨਾਂ ਨੂੰ ਕੋਈ ਸਾਧੂ ਸੰਤ ਫਕੀਰ ਹੀ ਹੱਲ ਕਰ ਸਕਦੇ ਹਨ, ਉਹਦੇ ਕੋਲ ਚਲਿਆ ਜਾ। ਹੁਣ ਦੋਸਤ ਦੀ ਗੱਲ ਮੰਨ ਕੇ ਉਹ ਸਾਧੂ ਸੰਤ ਫਕੀਰ ਦੀ ਖੋਜ ਕੀਤੀ ਤੇ ਉਹਨੂੰ ਬਹੁਤ ਤਰ੍ਹਾਂ ਦੇ ਸਾਧੂ ਸੰਤ ਫਕੀਰ ਮਿਲੇ, ਸਿਆਣੇ ਮਿਲੇ, ਜਿਨ੍ਹਾਂ ਨੇ ਵੱਖ-ਵੱਖ ਤਰੀਕਿਆਂ ਦੇ ਨਾਲ ਉਹਦੇ ਦੁੱਖਾਂ ਦਾ ਉਹਨੂੰ ਹੱਲ ਦੱਸਿਆ। ਕਿਸੇ ਨੇ ਉਹਨੂੰ ਟੂਣੇ ਟੋਟਕੇ ਕਰਨ ਨੂੰ ਕਿਹਾ, ਕਿਸੇ ਨੇ ਕੁਝ ਕਰਨ ਲਈ ਕਿਹਾ ਤੇ ਕਿਸੇ ਨੇ ਕੋਈ ਹੱਲ ਦੱਸ ਦਿੱਤਾ। ਬਦਲੇ ਦੇ ਵਿੱਚ ਉਹਦੇ ਕੋਲੋਂ ਕੋਈ ਦਾਨ ਦਕਸ਼ਣਾ, ਕੁਝ ਪੈਸੇ ਲੈਂਦੇ ਤੇ ਦੁਖੀ ਇਨਸਾਨ ਹਰ ਇੱਕ ਕੰਮ ਕਰਨ ਲਈ ਤਿਆਰ ਹੋ ਜਾਂਦਾ ਸੀ। ਦੁਖੀ ਇਨਸਾਨ ਨੂੰ ਹੁੰਦਾ ਹੈ ਮੇਰੇ ਦੁੱਖ ਦਾ ਹੱਲ ਹੋਣਾ ਚਾਹੀਦਾ, ਜੋ ਮਰਜ਼ੀ ਲੈ ਲੈਣ। ਤੇ ਕਹਿੰਦੇ ਹਨ ਕਿ ਉਹ ਜਿਹੜਾ ਦੁਖੀ ਇਨਸਾਨ ਸੀ, ਉਹ ਵੀ ਜੋ ਕੋਈ ਜਾਦੂ ਟੂਣਾ ਦੱਸਦਾ, ਜੋ ਵੀ ਕੋਈ ਉਪਾਅ ਦੱਸਦਾ, ਉਹ ਸਾਰੇ ਹੀ ਕਰ ਲੈਂਦਾ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੇਰੇ ਦੁੱਖਾਂ ਤੋਂ ਮੇਰਾ ਖਹਿੜਾ ਛੁੱਟ ਜਾਵੇ। ਪਰ ਅਸਲ ਵਿੱਚ ਕੁਝ ਵੀ ਨਹੀਂ ਸੀ ਹੋ ਰਿਹਾ। ਸਭ ਕੁਝ ਇਸ ਕਰਕੇ ਉਸ ਵਿਅਕਤੀ ਨੇ ਵੇਖ ਲਿਆ। ਇਹ ਸਭ ਕੁਝ ਕਰਦਿਆਂ ਹੋਇਆਂ ਉਹਦੇ ਕੋਲ ਜਿਹੜੇ ਥੋੜ੍ਹੇ ਬਹੁਤੇ ਪੈਸੇ ਸਨ, ਉਹ ਵੀ ਲਾ ਦਿੱਤੇ। ਹੁਣ ਸਮੇਂ ਵੀ ਆਪਣੇ ਪੈਸੇ ਦੀ ਬਰਬਾਦੀ ਕਰਕੇ ਹੁਣ ਹੋਰ ਵੀ ਜ਼ਿਆਦਾ ਦੁਖੀ ਹੋ ਗਿਆ ਸੀ। ਮੁਸ਼ਕਿਲਾਂ ਤਾਂ ਹੋਰ ਵੀ ਵੱਧ ਗਈਆਂ। ਹੁਣ ਉਹਦੀ ਹਿੰਮਤ ਹੌਲੀ-ਹੌਲੀ ਟੁੱਟਦੀ ਜਾ ਰਹੀ ਸੀ। ਪਹਿਲਾਂ ਉਹ ਹਿੰਮਤ ਕਦੇ ਨਹੀਂ ਸੀ ਹਾਰਿਆ, ਪਰ ਹੁਣ ਹਿੰਮਤ ਸਾਥ ਛੱਡ ਰਹੀ ਸੀ। ਫਿਰ ਆਪਣੇ ਦੋਸਤ ਦੇ ਕੋਲ ਗਿਆ ਤੇ ਦੋਸਤ ਨੂੰ ਜਾ ਕੇ ਕਿਹਾ, ਤੇਰੇ ਆਖੇ ਲੱਗ ਕੇ ਮੈਂ ਬੜੇ ਸਿਆਣਿਆਂ ਦੇ ਕੋਲ ਗਿਆ ਹਾਂ, ਬੜੇ ਸਾਧੂ ਸੰਤਾਂ ਦੇ ਕੋਲ ਗਿਆ ਹਾਂ, ਉਹਨਾਂ ਦੇ ਆਖੇ ਲੱਗ ਕੇ ਹਰ ਇੱਕ ਕੰਮ ਵੀ ਕੀਤਾ ਹੈ, ਮੇਰੀ ਜ਼ਿੰਦਗੀ ਦੇ ਦੁੱਖ ਦੂਰ ਨਹੀਂ ਹੋਏ। ਤਾਂ ਉਹਦੇ ਦੋਸਤ ਨੇ ਕਿਹਾ, ਕਿਸੇ ਸੱਚੇ ਸਾਧੂ ਕੋਲ ਨਹੀਂ ਗਿਆ, ਕਿਉਂਕਿ ਜਿਹੜਾ ਸੱਚਾ ਤੇ ਸਿਆਣਾ ਸਾਧੂ ਹੁੰਦਾ ਹੈ, ਉਹ ਕਦੇ ਵੀ ਮੁਸ਼ਕਿਲਾਂ ਦੇ ਹੱਲ ਪੈਸੇ ਲੈ ਕੇ ਨਹੀਂ ਦੱਸਦਾ।
ਇਹ ਨਿਸ਼ਾਨੀ ਹੁੰਦੀ ਹੈ। ਇਸ ਕਰਕੇ ਅੱਜ ਤੱਕ ਤੂੰ ਠੱਗਾਂ ਦੇ ਵੱਸ ਪਿਆ ਹੈ। ਉਸ ਦੋਸਤ ਨੇ ਕਿਹਾ, ਇੱਕ ਸਾਧੂ ਸੰਤ ਫਕੀਰ ਦੀ ਦੱਸ ਪਾਈ ਤੇ ਉਹਨੇ ਕਿਹਾ, ਤੂੰ ਉਹਦੇ ਕੋਲ ਜਾ, ਉਹਨੇ ਤੇਰੀਆਂ ਮੁਸ਼ਕਿਲਾਂ ਦਾ ਹੱਲ ਵੀ ਕਰ ਦੇਣਾ ਹੈ ਤੇ ਨਾਲੇ ਤੇਰੇ ਕੋਲੋਂ ਕੋਈ ਪੈਸਾ ਵੀ ਨਹੀਂ ਲੈਣਾ। ਕਹਿੰਦੇ ਕਿ ਉਹ ਦੋਸਤ ਦੇ ਕਿਹਾ ਮੰਨ ਲਿਆ ਤੇ ਉਸ ਸਾਧੂ ਦੇ ਕੋਲ ਚਲਿਆ ਗਿਆ। ਜਾ ਕੇ ਵੇਖਦਾ ਹੈ ਕਿ ਜੋ ਸੰਤ ਜੀ ਹਨ, ਉਹ ਅੱਖਾਂ ਬੰਦ ਕਰਕੇ ਧਿਆਨ ਧਰ ਕੇ ਬੈਠੇ ਹੋਏ ਹਨ। ਉਹ ਦੁਖੀ ਇਨਸਾਨ ਬਿਨਾਂ ਉਡੀਕ ਕਦੇ ਅੱਖਾਂ ਖੋਲ੍ਹਣਗੇ ਕਦ ਵੀ ਇਹਨਾਂ ਨੂੰ ਮੈਂ ਆਪਣਾ ਦੁੱਖ ਦੱਸਣਾ ਹੈ। ਕੁਝ ਦੇਰ ਬਾਅਦ ਉਹ ਸਾਧੂ ਨੇ ਸੰਤ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਉਹਨੇ ਆਪਣੇ ਸਾਹਮਣੇ ਇੱਕ ਦੁਖੀ ਇਨਸਾਨ ਬੈਠਾ ਵੇਖਿਆ। ਉਸ ਵੇਲੇ ਕੀ ਵੇਖਦੇ ਹਨ ਕਿ ਸਮਝ ਆ ਗਈ ਕਿ ਇਹ ਇਨਸਾਨ ਤਾਂ ਬੜਾ ਦੁਖੀ ਹੈ, ਕਿਉਂਕਿ ਦੁੱਖ ਦੇ ਕਾਰਨ ਉਹਦੀਆਂ ਅੱਖਾਂ ਦੇ ਥੱਲੇ ਕਾਲੇ ਘੇਰੇ ਹੋ ਚੁੱਕੇ ਸਨ। ਉਹਦਾ ਚਿਹਰਾ ਵੀ ਮੁਰਝਾਇਆ ਹੋਇਆ ਸੀ। ਹਰ ਕੋਈ ਵੇਖ ਕੇ ਉਸ ਨੂੰ ਅੰਦਾਜ਼ਾ ਲਗਾ ਸਕਦਾ ਸੀ ਕਿ ਇਹ ਇਨਸਾਨ ਅੰਦਰੋਂ ਟੁੱਟ ਚੁੱਕਿਆ ਹੈ, ਅੰਦਰੋਂ ਬਹੁਤ ਦੁਖੀ ਹੈ। ਸੰਤ ਜੀ ਵੀ ਸਮਝ ਗਏ। ਸੰਤ ਜੀ ਨੇ ਪੁੱਛਿਆ ਕਿ ਕੀ ਗੱਲ ਹੈ ਪੁੱਤਰ, ਜੋ ਕਿਹਾ ਤੈਨੂੰ? ਤਾਂ ਕਹਿੰਦੇ ਕਿ ਉਹ ਮਨੁੱਖ ਨੇ, ਉਹ ਦੁਖੀ ਇਨਸਾਨ ਨੇ ਆਪਣੀਆਂ ਸਾਰੀਆਂ ਮੁਸ਼ਕਿਲਾਂ ਸਾਰੀਆਂ ਹੀ ਸੰਤ ਦੇ ਅੱਗੇ ਖੋਲ੍ਹ ਕੇ ਰੱਖ ਦਿੱਤੀਆਂ ਕਿ ਮੈਨੂੰ ਤਾਂ ਬਹੁਤ ਘਾਟਾ ਪੈ ਚੁੱਕਾ ਹੈ, ਮੇਰੇ ਘਰ ਵਿੱਚ ਕਲੇਸ਼ ਰਹਿੰਦਾ ਹੈ, ਸਾਰੇ ਪਾਸੇ ਤਾਨੇ ਮਿਹਣੇ ਵੱਜਦੇ ਹਨ ਤੇ ਰਹਿੰਦੀ ਖੂੰਹਦੀ ਕਸਰ ਮੈਂ ਪਖੰਡੀ ਬਾਬਿਆਂ ਦੇ ਪਿੱਛੇ ਲੱਗ ਕੇ ਆਪਣਾ ਹੋਰ ਵੀ ਸਮਾਂ ਬੜਾ ਬਰਬਾਦ ਕਰ ਚੁੱਕਾ ਹਾਂ। ਜੋ ਮੇਰੇ ਕੋਲ ਬਚਿਆ ਧਨ ਸੀ ਉਹ ਵੀ ਲਾ ਬੈਠਾ ਹਾਂ। ਇਸ ਕਰਕੇ ਹੁਣ ਤਾਂ ਬਿਲਕੁਲ ਵੀ ਆਪਣੇ ਘਰ ਵਿੱਚ ਜਾਣ ਜੋਗਾ ਨਹੀਂ ਰਿਹਾ। ਹੁਣ ਤਾਂ ਮੇਰੇ ਕੋਲ ਦੋ ਹੀ ਹੱਲ ਹਨ ਕਿ ਜਾਂ ਜ਼ਿੰਦਗੀ ਨੂੰ ਸਮਾਪਤ ਕਰ ਲਵਾਂ ਤੇ ਜਾਂ ਤੁਸੀਂ ਮੇਰੀਆਂ ਮੁਸ਼ਕਿਲਾਂ ਦੇ ਹੱਲ ਦੱਸ ਦਿਓ। ਕਹਿੰਦੇ ਕਿ ਸੰਤ ਜੀ ਨੇ ਜਦੋਂ ਗੱਲ ਸੁਣੀ ਤਾਂ ਮੁਸਕਰਾਉਣ ਲੱਗੇ। ਸੰਤ ਜੀ ਕਹਿੰਦੇ ਕਿ ਬਸ ਇੰਨੀ ਕੁ ਗੱਲ ਹੈ, ਤੇਰੀ ਮੁਸ਼ਕਿਲ ਦਾ ਹੱਲ ਹੁਣੇ ਕਰ ਦਿੰਦੇ ਹਾਂ। ਕਹਿੰਦੇ ਕਿ ਉਹ ਦੁਖੀ ਇਨਸਾਨ ਨੇ ਜਦੋਂ ਸੰਤ ਜੀ ਦੇ ਮੂੰਹੋਂ ਇਹ ਗੱਲ ਸੁਣੀ, ਉਹਦੇ ਅੰਦਰ ਇੱਕ ਆਸ ਦੀ ਕਿਰਨ ਜਾਗੀ ਤੇ ਕਹਿੰਦੇ ਕਿ ਹੁਣੇ ਹੀ ਤੇਰੀਆਂ ਮੁਸ਼ਕਿਲਾਂ ਦਾ ਹੱਲ ਕਰ ਦੇਵਾਂਗੇ, ਹੋ ਸਕਦਾ ਇਹਨਾਂ ਦੇ ਕੋਲ ਕੋਈ ਐਸੀ ਜੁਗਤੀ ਹੋਵੇ। ਸਾਧ ਸੰਗਤ ਜੀ, ਸੰਤ ਫਕੀਰ ਜੀ ਨੇ ਕਿਹਾ, ਮੈਂ ਤੇਰੀਆਂ ਮੁਸ਼ਕਿਲਾਂ ਦਾ ਹੱਲ ਕਰ ਦੇਵਾਂਗਾ, ਪਰ ਮੇਰੀ ਇੱਕ ਸ਼ਰਤ ਹੈ। ਜੋ ਮੈਂ ਤੇਰੇ ਹੱਲ ਕਰਾਂਗਾ ਇਹਦੇ ਬਦਲੇ 3 ਮਹੀਨੇ ਦੇ ਲਈ ਤੈਨੂੰ ਕੁਝ ਦੇਣਾ ਪੈਣਾ ਹੈ। ਤੇ ਕਹਿੰਦੇ ਮਨੁੱਖ ਦੇ ਮਨ ਵਿੱਚ ਆਇਆ, ਮੇਰਾ ਦੋਸਤ ਤਾਂ ਕਹਿੰਦਾ ਸੀ ਇਹਨੇ ਕੁਝ ਨਹੀਂ ਮੰਗਣਾ, ਇਹ ਤਾਂ ਹੁਣ ਦਾਨ ਦਕਸ਼ਣਾ ਦੀ ਮੰਗ ਕਰਦਾ ਪਿਆ ਹੈ। ਤਾਂ ਕਹਿੰਦੇ ਉਦੋਂ ਦੁਖੀ ਇਨਸਾਨ ਕਹਿਣ ਲੱਗਾ, ਸੰਤ ਜੀ ਮੈਨੂੰ ਮੇਰੀਆਂ ਮੁਸ਼ਕਿਲਾਂ ਦੇ ਹੱਲ ਦੱਸੋ, ਸੋ ਮੇਰੇ ਕੋਲ ਜੋ ਕੁਝ ਹੈ ਮੈਂ ਤੁਹਾਨੂੰ ਦੇ ਦੇਵਾਂਗਾ, ਕਾਫੀ ਪੈਸਾ ਤਾਂ ਪਹਿਲਾਂ ਹੀ ਬਰਬਾਦ ਕਰ ਚੁੱਕਾ ਹਾਂ। ਸੰਤ ਜੀ ਮੁਸਕਰਾਉਂਦੇ ਹੋਏ ਉਸ ਵੱਲ ਤੱਕਦੇ ਹਨ ਕਿ ਸਾਨੂੰ ਦਾਨ ਦਕਸ਼ਣਾ ਤੇ ਪੈਸੇ ਦੀ ਲੋੜ ਨਹੀਂ, ਅਸੀਂ ਤੇਰੇ ਤੋਂ ਕੁਝ ਹੋਰ ਮੰਗਣਾ ਚਾਹੁੰਦੇ ਹਾਂ। ਕਹਿੰਦੇ ਉਹ ਦੁਖੀ ਇਨਸਾਨ ਆਖਦਾ ਹੈ ਕਿ ਤੁਸੀਂ ਦੱਸੋ, ਤੁਸੀਂ ਜੋ ਵੀ ਕਹੋਗੇ ਮੈਂ ਉਹੀ ਕਰਾਂਗਾ, ਪਰ ਮੇਰੀਆਂ ਮੁਸ਼ਕਿਲਾਂ ਦਾ ਹੱਲ ਕਰ ਦਿਓ। ਤੇ ਕਹਿੰਦੇ ਕਿ ਉਸ ਵੇਲੇ ਵੀ ਨਹੀਂ ਕਿਹਾ ਕਿ ਮੈਨੂੰ ਤੇਰਾ ਅੱਜ ਦਾ ਪੂਰਾ ਦਿਨ ਚਾਹੀਦਾ ਹੈ। ਸੰਤ ਜੀ ਨੇ ਕਿਹਾ, ਅੱਜ ਦਾ ਪੂਰਾ ਦਿਨ ਇਤਿਹਾਸਿਕ ਦੇ ਵਿੱਚ ਰਹਿਣਾ ਹੈ। ਉਹ ਮਨੁੱਖ ਕਹਿਣ ਲੱਗਾ, ਜੀ ਇਹ ਕਿੱਡੀ ਕੁ ਵੱਡੀ ਗੱਲ ਹੈ, ਮੈਂ ਅੱਜ ਕੀ ਤੇ ਕੱਲ੍ਹ ਕੀ, ਇੱਥੇ ਹੀ ਰਹਿ ਲਵਾਂਗਾ, ਪੂਰਾ ਦਿਨ ਰਹਿ ਲਵਾਂਗਾ, ਕੋਈ ਗੱਲ ਨਹੀਂ। ਤੇ ਨਾਲ ਹੀ ਕਹਿਣ ਲੱਗਾ, ਦੱਸੋ ਹੋਰ ਕੀ ਕੰਮ ਕਰਨਾ ਪੈਣਾ ਹੈ? ਸੰਤ ਜੀ ਨੇ ਕਿਹਾ, ਪੂਰਾ ਦਿਨ ਰਹਿ ਕੇ ਤੂੰ ਇੱਕ ਮੰਤਰ ਦਾ ਜਾਪ ਕਰਨਾ ਹੈ, ਮੈਂ ਸੁਖੀ ਹਾਂ, ਮੈਂ ਸੁਖੀ ਹਾਂ, ਮੈਂ ਸੁਖੀ ਹਾਂ। ਕਹਿੰਦੇ ਕਿ ਉਸ ਨੂੰ ਲੱਗਾ ਕਿ ਇੰਨਾ ਸੌਖਾ ਮੰਤਰ, ਇਹ ਤਾਂ ਮੈਂ ਕਰ ਹੀ ਸਕਦਾ ਹਾਂ ਆਰਾਮ ਦੇ ਨਾਲ। ਮੇਰੇ ਸੁਖੀ ਕਹਿਣ ਦੇ ਨਾਲ ਮੈਂ ਸੁਖੀ ਹੁੰਦਾ ਹਾਂ ਤਾਂ ਇੱਕ ਦਿਨ ਮੈਂ ਕਹਿੰਦਾ ਹਾਂ ਲਗਾਤਾਰ 2 ਦਿਨ ਬੈਠ ਕੇ ਵੀ ਇਸ ਮੰਤਰ ਦਾ ਜਾਪ ਕਰ ਸਕਦਾ ਹਾਂ। ਸੰਤ ਜੀ ਨੇ ਕਿਹਾ, ਇੱਕ ਸ਼ਰਤ ਹੈ, ਇੱਥੇ ਇੱਕੋ ਹੀ ਮੰਤਰ ਦਾ ਜਾਪ ਕਰਨਾ ਹੈ। ਇਸ ਇੱਕ ਮੰਤਰ ਦਾ ਜਾਪ ਕਰਦਿਆਂ ਹੋਇਆਂ ਤੇਰੇ ਮਨ ਵਿੱਚ ਕੋਈ ਵੀ ਖਿਆਲ ਤੇ ਵਿਚਾਰ ਨਹੀਂ ਹੋਣਾ ਚਾਹੀਦਾ। ਖਾਸ ਕਰਕੇ ਜਦੋਂ ਆਪਣੇ ਗੇਟ ਦੇ ਅੱਗੇ ਘੋੜਾ ਬੱਚਾ ਸੀ, ਖਾਸ ਕਰਕੇ ਉਹਨਾਂ ਦਾ ਖਿਆਲ ਤਾਂ ਤੈਨੂੰ ਬਿਲਕੁਲ ਵੀ ਨਹੀਂ ਆਉਣਾ ਚਾਹੀਦਾ। ਮਨ ਵਿੱਚ ਸ਼ੰਕਾ ਹੈ, ਦੁਖੀ ਹੈ, ਉਹ ਵੀ ਖਿਆਲ ਨਹੀਂ ਹੋਣਾ ਚਾਹੀਦਾ। ਮਨੁੱਖ ਕਹਿਣ ਲੱਗਾ, ਸੰਤ ਜੀ ਬਿਲਕੁਲ ਵੀ ਕਿਸੇ ਚੀਜ਼ ਬਾਰੇ ਮੈਂ ਨਹੀਂ ਸੋਚਾਂਗਾ, ਮੈਂ ਤਾਂ ਸਿਰਫ ਬੋਲਾਂਗਾ ਮੈਂ ਸੁਖੀ ਹਾਂ, ਮੈਂ ਸੁਖੀ ਹਾਂ। ਇਹ ਮੰਤਰ ਮੈਂ ਬੋਲਦਾ ਹੀ ਰਹਾਂਗਾ। ਅਤੇ ਘੋੜਾ ਤੁਸੀਂ ਕਹਿ ਰਹੇ ਸੀ, ਮੈਂ ਤਾਂ ਕੋਈ ਵੀ ਘੋੜਾ ਨਹੀਂ ਦੇਖਿਆ, ਗੇਟ 'ਤੇ ਘੋੜਾ ਤੇ ਬੱਚਾ ਸੀ, ਇਹ ਵੀ ਨਹੀਂ ਦੇਖਿਆ। ਸੰਤ ਜੀ ਨੇ ਕਿਹਾ, ਚਲੋ ਠੀਕ ਹੈ, ਜੇ ਤੂੰ ਨਹੀਂ ਵੇਖਿਆ ਤਾਂ ਚਲੋ ਨਾ ਵੇਖਿਆ ਸਹੀ, ਇਹਨੂੰ ਤੂੰ ਉਹਦੇ ਬਾਰੇ ਹੁਣ ਨਹੀਂ ਸੋਚਣਾ, ਸਿਰਫ ਮੈਂ ਸੁਖੀ ਹਾਂ, ਮੈਂ ਸੁਖੀ ਹਾਂ, ਇਹੀ ਮੰਤਰ ਪੜ੍ਹਦਾ ਜਾ। ਉਹ ਮਨੁੱਖ ਕਹਿਣ ਲੱਗਾ, ਜੀ ਠੀਕ ਹੈ, ਸਮਝ ਆ ਗਈ। ਹੁਣ ਉਸ ਦਾ ਸੰਤ ਜੀ ਕਹਿੰਦੇ ਕਿ ਸਮਾਂ ਸ਼ੁਰੂ ਹੋ ਗਿਆ ਹੈ, ਚਾਹੇ ਬੈਠ ਕੇ ਇਸ ਮੰਤਰ ਦਾ ਜਾਪ ਕਰ, ਚਾਹੇ ਤੂੰ ਤੁਰਦਾ ਫਿਰਦਾ ਇਸ ਮੰਤਰ ਦਾ ਜਾਪ ਕਰ। ਜਾਪ ਸਿਰਫ ਇਸੇ ਤਰੀਕੇ ਨਾਲ ਹੀ ਕਰਨਾ ਹੈ, ਮਨ ਵਿੱਚ ਹੋਰ ਕੋਈ ਵਿਚਾਰ ਨਹੀਂ ਹੋਣਾ ਚਾਹੀਦਾ। ਕਹਿੰਦੇ ਕਿ ਉਹ ਦੁਖੀ ਮਨੁੱਖ ਜਿਹੜਾ ਸੀ, ਉਹ ਦੂਰ ਜਾ ਕੇ ਇੱਕ ਦੂਸਰੇ ਦਰਖਤ ਦੇ ਥੱਲੇ ਬੈਠ ਕੇ ਚੌਂਕੜਾ ਮਾਰ ਕੇ ਬੈਠ ਗਿਆ, ਅੰਤਰ ਧਿਆਨ ਹੋ ਗਿਆ ਤੇ ਇਸ ਮੰਤਰ ਦਾ ਜਾਪ ਕਰਨ ਲੱਗਾ, ਮੈਂ ਸੁਖੀ ਹਾਂ, ਮੈਂ ਸੁਖੀ ਹਾਂ। 5 ਕੁ ਮਿੰਟ ਬਾਅਦ ਕੀ ਹੋਇਆ ਕਿ ਉਸਦੇ ਮਨ 'ਚ ਖਿਆਲ ਆ ਗਿਆ ਕਿ ਕਿਸੇ ਸੰਤ ਜੀ ਨੇ ਜਿਵੇਂ ਕਿਹਾ ਸੀ, ਕਿਹੜੇ ਘੋੜੇ ਦੀ ਉਹ ਗੱਲ ਕਰ ਰਹੇ ਸੀ, ਮੈਂ ਤਾਂ ਉਹ ਘੋੜਾ ਵੇਖਿਆ ਹੀ ਨਹੀਂ। ਕਹਿੰਦੇ ਕਿ ਫਿਰ ਉਹ ਘੋੜੇ ਦਾ ਵਿਚਾਰ ਜਦੋਂ ਉਹਦੇ ਮਨ ਵਿੱਚ ਆਇਆ ਤੇ ਕਿੰਨੀ ਦੇਰ ਤੱਕ ਉਹਦੇ ਬਾਰੇ ਹੀ ਸੋਚਦਾ ਰਿਹਾ। ਫਿਰ ਯਾਦ ਆਇਆ, ਮੈਂ ਘੋੜੇ ਬਾਰੇ ਸੋਚਣ ਵਾਲੀ ਗੱਲ ਤੋਂ ਨਾ ਕਹੀ ਸੀ, ਮੈਂ ਤਾਂ ਸਿਰਫ ਮੰਤਰ ਪੜ੍ਹਨਾ ਹੈ। ਮੰਤਰ ਪੜ੍ਹਨ ਲੱਗਾ, ਪਰ ਕਹਿੰਦੇ ਹਨ ਕਿ ਕੁਝ ਹੀ ਦੇਰ ਉਸਨੇ ਮੰਤਰ ਦਾ ਜਾਪ ਕੀਤਾ ਕਿ ਮੈਂ ਸੁਖੀ ਹਾਂ, ਮੈਂ ਸੁਖੀ ਹਾਂ। ਫਿਰ ਸੋਚਣ ਲੱਗਾ, ਉਹ ਘੋੜੇ ਦੇ ਵਿੱਚ ਕੀ ਖਾਸ ਹੈ, ਉਹ ਘੋੜੇ ਦੇ ਵਿੱਚ ਜਾਂ ਕੋਈ ਕਿਹੜੀ ਮਾੜੀ ਗੱਲ ਹੈ, ਉਹਦੇ ਬਾਰੇ ਸੋਚਣਾ ਵੀ ਨਹੀਂ ਚਾਹੀਦਾ। ਕਹਿਣ ਦਾ ਮਤਲਬ ਇਹ ਹੈ ਕਿ ਸੰਤ ਜੀ ਨੇ ਉਹਨੂੰ ਮੰਤਰ ਦਿੱਤਾ ਕਿ ਮੈਂ ਸੁਖੀ ਹਾਂ ਹੀ ਬੋਲਣਾ ਹੈ। ਉਹ ਤਾਂ ਭੁੱਲ ਹੀ ਗਿਆ, ਉਹ ਤਾਂ ਸਿਰਫ ਘੋੜੇ ਬਾਰੇ ਹੀ ਸੋਚਦਾ ਰਿਹਾ। ਉਹ ਘੋੜਾ ਜਿੱਥੇ ਬੱਝਿਆ ਹੋਇਆ ਸੀ, ਮੈਂ ਕਿਉਂ ਨਹੀਂ ਵੇਖਿਆ, ਉਹ ਘੋੜਾ ਕਿਵੇਂ ਦਾ ਹੋਵੇਗਾ, ਸੰਤ ਜੀ ਨੇ ਉਹ ਘੋੜੇ ਦੇ ਬਾਰੇ ਸੋਚਣ ਤੋਂ ਮਨ੍ਹਾ ਕਿਉਂ ਕੀਤਾ।
ਬਸ ਉਹ ਮਨੁੱਖ ਘੋੜੇ ਬਾਰੇ ਹੀ ਸੋਚਦਾ ਸੋਚਦਾ ਇੱਧਰ ਉੱਧਰ ਹੋ ਗਿਆ ਤੇ ਸ਼ਾਮ ਪੈ ਗਈ। ਜਦੋਂ ਅੱਖਾਂ ਖੋਲ੍ਹੀਆਂ ਤੇ ਉਹਦੇ ਫਿਰ ਯਾਦ ਆਇਆ ਕਿ ਮੈਨੂੰ ਤਾਂ ਸੰਤ ਜੀ ਨੇ ਮੰਤਰ ਪੜ੍ਹਨ ਲਈ ਕਿਹਾ ਸੀ, ਮੈਂ ਤਾਂ ਘੋੜੇ ਦਾ ਹੀ ਜਾਪ ਕਰਦਾ ਰਿਹਾ ਹਾਂ। ਓਨੀ ਦੇਰ ਤੱਕ ਸੰਤ ਜੀ ਵੀ ਆ ਗਏ। ਸੰਤ ਜੀ ਨੇ ਵੇਖਿਆ ਕਿ ਅੱਖਾਂ ਖੁੱਲ੍ਹ ਚੁੱਕੀਆਂ ਹਨ ਤੇ ਧਿਆਨ ਟੁੱਟ ਚੁੱਕਾ ਹੈ। ਤਾਂ ਸੰਤ ਜੀ ਨੇ ਕਿਹਾ, ਹਾਂ ਭਲਿਆ, ਤੈਨੂੰ ਜਿਹੜਾ ਮੰਤਰ ਦਿੱਤਾ ਸੀ ਤੂੰ ਜਾਪ ਕਰ ਲਿਆ ਹੈ? ਤਾਂ ਉਹ ਮਨੁੱਖ ਕਹਿਣ ਲੱਗਾ ਕਿ ਸੰਤ ਜੀ, ਸੱਚੀ ਗੱਲ ਦੱਸਦਾ ਹਾਂ, ਮੈਂ ਸੁਖੀ ਹਾਂ, ਮੈਂ ਸੁਖੀ ਹਾਂ। ਸਿਰਫ 5 ਮਿੰਟ ਹੀ ਮੈਂ ਜਾਪ ਕੀਤਾ ਹੋਵੇਗਾ, ਮੰਤਰ ਬੋਲਿਆ ਹੋਵੇਗਾ, ਬਾਕੀ ਸਾਰਾ ਦਿਨ ਮੇਰੇ ਮਨ ਵਿੱਚ ਘੋੜੇ ਬਾਰੇ ਹੀ ਵਿਚਾਰ ਆਉਂਦੇ ਰਹੇ ਕਿ ਜਿਹੜੇ ਘੋੜੇ ਤੋਂ ਸੋਚਣ ਤੋਂ ਤੁਸੀਂ ਮਨ੍ਹਾ ਕੀਤਾ ਉਹ ਕਿਵੇਂ ਦਾ ਹੋਵੇਗਾ, ਕਿੱਥੇ ਬੱਝਾ ਹੋਵੇਗਾ, ਮੈਂ ਉਹਨੂੰ ਕਿਉਂ ਨਹੀਂ ਵੇਖਿਆ। ਇਸੇ ਤਰੀਕੇ ਨਾਲ ਮੇਰਾ ਪੂਰਾ ਦਿਨ ਮੰਤਰ ਵਿੱਚ ਮਨ ਨਹੀਂ ਲੱਗਾ ਤੇ ਮੈਂ ਘੋੜੇ ਬਾਰੇ ਹੀ ਸੋਚਦਾ ਰਿਹਾ। ਸੰਤ ਜੀ ਮੁਸਕਰਾਉਣ ਲੱਗੇ ਤੇ ਸੰਤ ਜੀ ਨੇ ਕਿਹਾ, ਭਲਿਆ, ਇਹ ਤੇਰੀਆਂ ਮੁਸ਼ਕਿਲਾਂ ਦਾ ਹੱਲ ਹੈ, ਕਿਉਂਕਿ ਉਹ ਘੋੜਾ ਹੀ ਹੈ ਹੀ ਨਹੀਂ ਸੀ। ਉਹ ਘੋੜਾ ਸਿਰਫ ਤੇਰੇ ਵਿਚਾਰਾਂ ਨੂੰ ਮੈਂ ਕਹਿ ਦਿੱਤਾ ਸੀ, ਤੂੰ ਮੰਨ ਲਿਆ, ਉਸ ਬਾਰੇ ਤੂੰ ਸੋਚਣਾ ਸ਼ੁਰੂ ਕਰ ਦਿੱਤਾ। ਤੈਨੂੰ ਚਾਹੀਦਾ ਸੁੱਖ ਸੀ, ਤੈਨੂੰ ਤੂੰ ਸੁੱਖ ਬੋਲਣ ਵਾਸਤੇ ਕਿਹਾ ਸੀ, ਜੇ ਤੁਸੀਂ ਸੁੱਖ ਵਾਰ-ਵਾਰ ਪੜ੍ਹੇਗਾ ਤਾਂ ਤੈਨੂੰ ਸੁੱਖ ਮਿਲੇਗਾ, ਪਰ ਤੂੰ ਸੁੱਖ ਤਾਂ ਬੋਲਿਆ ਹੀ ਨਹੀਂ, ਸਿਰਫ ਉਸੇ ਚੀਜ਼ ਬਾਰੇ ਸੋਚਦਾ ਰਿਹਾ ਕਿ ਕਿਉਂ ਨਾ ਤੂੰ ਵੇਖੀਂ, ਜਿਹਦੇ ਬਾਰੇ ਅਸੀਂ ਜਾਣਕਾਰੀ ਨਹੀਂ ਹੁੰਦੀ, ਅਸੀਂ ਉਹਨਾਂ ਚੀਜ਼ਾਂ ਬਾਰੇ ਸੋਚਦੇ ਰਹਿੰਦੇ ਹਾਂ। ਅਸੀਂ ਆਪਣੀ ਜ਼ਿੰਦਗੀ ਵਿੱਚ ਦੁਖੀ ਹਾਂ, ਇਹੀ ਗੱਲ ਦਿਮਾਗ ਵਿੱਚ ਬੈਠ ਜਾਂਦੀ ਹੈ, ਕਿਉਂਕਿ ਅਸੀਂ ਸੋਚਦੇ ਹੀ ਦੁੱਖਾਂ ਬਾਰੇ ਹਾਂ, ਸੁੱਖਾਂ ਬਾਰੇ ਨਹੀਂ ਸੋਚਦੇ। ਅਸੀਂ ਦੁੱਖ ਬਾਰੇ ਜ਼ਿਆਦਾ ਸੋਚਦੇ ਹਾਂ। ਜਦੋਂ ਵੀ ਕੋਈ ਕਾਰੋਬਾਰ ਸ਼ੁਰੂ ਕਰਨਾ ਹੁੰਦਾ ਹੈ ਤਾਂ ਉਹ ਕਾਰੋਬਾਰ ਦੇ ਵਿੱਚ ਸਾਨੂੰ ਫਿਰ ਲਾਭ ਚਾਹੀਦਾ ਹੈ, ਫਾਇਦਾ ਚਾਹੀਦਾ ਹੈ, ਤਰੱਕੀ ਚਾਹੀਦੀ ਹੈ, ਵਾਧਾ ਚਾਹੀਦਾ ਹੈ, ਪਰ ਅਸੀਂ ਉਸ ਕਾਰੋਬਾਰ ਦੇ ਵਿੱਚ ਘਾਟੇ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਹਾਂ ਕਿ ਕਿਤੇ ਮੈਨੂੰ ਇਸ ਕੰਮ ਵਿੱਚ ਘਾਟਾ ਨਾ ਪੈ ਜਾਵੇ। ਕੋਈ ਵੀ ਚੀਜ਼, ਕੋਈ ਵੀ ਇੱਛਾ ਹੈ, ਜੋ ਚੀਜ਼ ਸਾਨੂੰ ਚਾਹੀਦੀ ਹੁੰਦੀ ਹੈ, ਅਸੀਂ ਉਹਦੇ ਦੂਸਰੇ ਪੱਖ ਬਾਰੇ ਸੋਚਦੇ ਹਾਂ। ਜੇ ਇਹ ਚੀਜ਼ ਮੈਨੂੰ ਨਾ ਮਿਲੀ, ਜੇ ਇਹ ਚੀਜ਼ ਮੇਰੇ ਤੋਂ ਦੂਰ ਚਲੀ ਜਾਵੇ ਜਾਂ ਇਹ ਚੀਜ਼ ਮੇਰੇ ਤੋਂ ਗਵਾਚ ਗਈ। ਕਹਿਣ ਦਾ ਕਿ ਮਤਲਬ ਕਿ ਜੋ ਚੀਜ਼ ਸਾਨੂੰ ਚਾਹੀਦੀ ਹੈ ਉਹਦੇ ਬਾਰੇ ਅਸੀਂ ਸੋਚ ਹੀ ਨਹੀਂ ਪਾਉਂਦੇ, ਅਸੀਂ ਤਾਂ ਉਹਦੇ ਉਲਟ ਸੋਚਦੇ ਹਾਂ। ਬਸ ਇਹੀ ਸਾਡੇ ਦੁੱਖਾਂ ਦਾ ਕਾਰਨ ਹੈ। ਅਸੀਂ ਜਾਣੇ ਅਣਜਾਣੇ ਵਿੱਚ ਉਹ ਚੀਜ਼ ਨੂੰ ਆਪਣੇ ਵੱਲ ਆਕਰਸ਼ਿਤ ਕਰ ਲੈਂਦੇ ਹਾਂ ਜੋ ਚੀਜ਼ ਸਾਨੂੰ ਨਹੀਂ ਚਾਹੀਦੀ। ਜਿਸ ਚੀਜ਼ ਬਾਰੇ ਅਸੀਂ ਜ਼ਿਆਦਾ ਸੋਚਦੇ ਹਾਂ, ਜਿਸ ਵੀ ਦਿਨ ਅਸੀਂ ਚਿੰਤਾ ਦੇ ਬਾਰੇ ਸੋਚਣਾ ਛੱਡ ਦੇਵਾਂਗੇ ਤਾਂ ਫਿਰ ਚਿੰਤਾ ਵੀ ਸਾਡੇ ਬਾਰੇ ਸੋਚਣਾ ਛੱਡ ਦੇਵੇਗੀ। ਅਸੀਂ ਆਪਣੇ ਸੁੱਖ ਦੀ ਇੱਛਾ ਬਾਰੇ ਹੀ ਗੱਲ ਕਰਨੀ ਹੈ। ਸਾਨੂੰ ਚਾਹੀਦਾ ਹੈ ਕਿ ਸੁੱਖ ਬਾਰੇ ਹੀ ਵਾਰ-ਵਾਰ ਸੋਚੀਏ। ਉਹ ਸੁੱਖ ਦਾ ਜੇਕਰ ਚਿੰਤਨ ਕਰਾਂਗੇ ਤਾਂ ਸਾਡੀ ਜ਼ਿੰਦਗੀ ਵੱਲ ਸੁੱਖ ਹੀ ਆਕਰਸ਼ਿਤ ਹੋਣਗੇ, ਉਹੀ ਸਾਡੇ ਵੱਲ ਫਿਰ ਆਉਣਾ ਸ਼ੁਰੂ ਕਰ ਦੇਣਗੇ। ਸਾਡੀ ਜ਼ਿੰਦਗੀ 'ਤੇ ਪੂਰਾ ਇਸ ਗੱਲ ਦਾ ਅਸਰ ਹੋਵੇਗਾ।
ਜੇਕਰ ਅਸੀਂ ਆਪਣੀ ਜ਼ਿੰਦਗੀ ਵਿੱਚ ਬਦਲਾਵ ਚਾਹੁੰਦੇ ਹਾਂ ਤਾਂ ਸਾਨੂੰ ਅੱਜ ਦੇ ਵਿੱਚ ਜੀਣਾ ਪੈਣਾ ਹੈ। ਵਰਤਮਾਨ ਵਿੱਚ ਰਹਿੰਦਿਆਂ ਹੋਇਆਂ ਜਿਹੜੀ ਚੀਜ਼ ਸਾਨੂੰ ਚਾਹੀਦੀ ਹੈ, ਸਿਰਫ ਉਹਦੇ ਬਾਰੇ ਹੀ ਸੋਚਿਆ ਕਰੋ। ਅਕਾਲ ਪੁਰਖ ਜੀ ਦਾ ਆਸਰਾ ਲੈ ਕੇ ਆਪਣੇ ਕੰਮਾਂ ਕਾਰਾਂ ਨੂੰ ਪੂਰੀ ਇਮਾਨਦਾਰੀ ਦੇ ਨਾਲ ਕਰਿਆ ਕਰੋ ਕਿ ਪਰਮਾਤਮਾ ਜੀ, ਮੈਂ ਕੰਮ ਤੁਹਾਡੇ ਆਸਰੇ ਕਰ ਰਿਹਾ ਹਾਂ, ਮੈਂ ਮਿਹਨਤ ਪੂਰੀ ਕਰਾਂਗਾ, ਫਲ ਲਾਉਣਾ ਤੁਹਾਡਾ ਕੰਮ ਹੈ, ਤਰੱਕੀ ਬਖਸ਼ਣਾ ਹੈ ਉਹ ਤੁਸੀਂ ਹੀ ਬਖਸ਼ਣੀ ਹੈ। ਅੱਜ ਤੋਂ ਹੀ ਇਹ ਫਾਲਤੂ ਸੋਚਣਾ ਬੰਦ ਕਰ ਦਿਓ ਕਿ ਮੈਂ ਗਰੀਬ ਹਾਂ, ਮੈਂ ਹੀ ਮਾੜਾ ਹਾਂ, ਦੂਜੇ ਚੰਗੇ ਹਨ, ਮੈਂ ਹੀ ਪੈਸੇ ਤੋਂ ਤੰਗ ਹਾਂ, ਦੂਜੇ ਤਾਂ ਸਾਰੇ ਸੁਖੀ ਹਨ। ਜਿੱਥੇ ਜਿੱਥੇ ਵੀ ਕੋਈ ਹੈ, ਸਭ ਇੱਕ ਨੂੰ ਦੁੱਖ ਹੈ। ਸਾਧ ਸੰਗਤ ਜੀ, ਕੋਈ ਵੀ ਐਸਾ ਇਨਸਾਨ ਨਹੀਂ ਹੈ ਸਾਡੀ ਜ਼ਿੰਦਗੀ 'ਚ ਜਿਹੜਾ ਕਿ ਸਾਰੇ ਹੀ ਸੁੱਖਾਂ ਦੇ ਨਾਲ ਹੋਵੇ। ਹਰ ਕਿਸੇ ਨੂੰ ਕੋਈ ਨਾ ਕੋਈ ਦੁੱਖ, ਰੋਗ, ਪਰੇਸ਼ਾਨੀ ਜ਼ਰੂਰ ਹੁੰਦੀ ਹੈ। ਬਸ ਗੱਲ ਇਹ ਹੁੰਦੀ ਹੈ, ਕੋਈ ਸ਼ੋਅ ਕਰਦਾ ਹੈ, ਕੋਈ ਨਹੀਂ ਸ਼ੋਅ ਕਰਦਾ। ਤੇ ਜਿਹੜੇ ਸ਼ੋਅ ਨਹੀਂ ਕਰਦੇ, ਉਹ ਹਮੇਸ਼ਾ ਹੀ ਹਰ ਕਿਸੇ ਨੂੰ ਸੁਖੀ ਦਿਸਦੇ ਹਨ, ਤੇ ਜਿਹੜੇ ਆਪਣੇ ਦੁੱਖਾਂ ਦਾ ਰੋਣਾ ਰੋਂਦੇ ਹਨ, ਉਹਨਾਂ ਦੇ ਕੋਲ ਫਿਰ ਦੁੱਖ ਹੀ ਪੱਲੇ ਪੈਂਦੇ ਹਨ। ਸੋ ਸਾਧ ਸੰਗਤ ਜੀ, ਆਪਣੇ ਮਨ ਵਿੱਚ ਹਮੇਸ਼ਾ ਪੋਜ਼ੀਟਿਵ ਹੀ ਸੋਚਿਆ ਕਰੋ। ਸੋਚਿਆ ਕਰੋ ਕਿ ਪਰਮਾਤਮਾ ਨੇ ਜੋ ਸੋਚਿਆ ਹੈ, ਸਾਡੇ ਲਈ ਚੰਗਾ ਹੀ ਸੋਚਿਆ ਹੋਵੇਗਾ। ਤਾਂ ਵੇਖਣਾ ਫਿਰ ਪਰਮਾਤਮਾ ਜੀ ਤੁਹਾਡੇ ਤੇ ਮਿਹਰ ਭਰੀ ਨਿਗਾਹ ਹਮੇਸ਼ਾ ਦੇ ਲਈ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।